ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖਾਂਦੀ ਕੀੜੇ। ਵੇਖਿਆ ਮੈਂ ਕਿਹਾ ਕਣਕ ਜੀ ਖਾਂਦੀ ਕੀੜੇ ਹੁਣ। ਮੀਂਹ ਪੈ ਗਿਆ। ਘਿਓ ਵਾਂਗੂ ਲੱਗੂ ਦੇਸੀ।
ਹਰਾ ਹੋਇਆ ਪਿਆ ਪਾਣੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਤੇ ਅੱਜ ਆਪਾਂ ਮੀਂਹ ਤੋਂ ਬਾਅਦ ਮਾਰਦੇ ਹਾਂ ਕਣਕ ਨੂੰ ਗੇੜਾ ਤੇ ਕਰਦੇ ਹਾਂ ਗੱਲਾਂ ਬਾਤਾਂ। ਇੱਕ ਆਪਣਾ ਹਾਂ ਵੀਡੀਓ ਪਾਈ ਸੀ ਆਪਾਂ, ਆਪਣਾ ਟਰਾਂਸਫਾਰਮ ਚੋਰੀ ਹੋ ਗਿਆ, ਹੋ ਗਿਆ ਬਾਈ, ਉਹ ਲੈ ਗਏ। ਉਹਦੇ ਚੋਂ ਤਾਂਬਾ ਕੱਢ ਲਿਆ, ਤੇਲ ਕੱਢ ਲਿਆ ਉਹਨਾਂ ਨੇ, ਬਾਕੀ ਕੁਛ ਨਹੀਂ ਛੇੜਿਆ। ਇੱਕ ਜਿਹੜੀ ਸੀਗੀ ਮੋਟਰ ਦੀ ਕੇਬਲ ਤੇ ਉਹ ਖਿੱਚ ਕੇ ਤੋੜੀ ਉਹਨਾਂ ਨੇ। ਉਹ ਹੋ ਸਕਦਾ ਆਪਾਂ ਨੂੰ ਮੋਟਰ ਦਾ ਵਿਖਾਉਣਾ ਪਵੇ, ਕਿਉਂਕਿ ਜਦੋਂ ਉਹਨੇ ਖਿੱਚ ਕੇ ਤੋੜੀ ਤੇ ਹੋ ਸਕਦਾ ਵਿੱਚੋਂ ਤਾਰ ਕੋਈ ਖਿੱਚੀ ਗਈ ਹੋਵੇ। ਤੇ ਬਾਕੀ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਹੁਣ ਆਪਾਂ ਵੇਖਦੇ ਹਾਂ ਕਣਕਾਂ, ਨਾਲ ਤੁਹਾਨੂੰ ਵਿਖਾਉਂਦੇ ਹਾਂ। ਆਹ ਦੇਖੋ ਬਈ ਕਣਕ, ਮੀਂਹ ਨੇ ਬਣਾਤੀਆਂ ਕਣਕਾਂ ਤਾਂ, ਹੈ ਨਾ?
ਵਧੀਆ ਬਣ ਗਈ ਕਣਕ ਤਾਂ।
ਲਵੀ ਲਵੀ ਕਣਕ ਹੈ।
ਪੂਰੀ ਲਵੀ ਕਰਤੀ ਕਿਰਾ।
ਕੋਈ ਐ ਨਹੀਂ ਕਣਕ ਪੱਕੀ ਜੀ ਖੜੀ ਹੈ ਜਾਂ ਤੀਲੇ ਚੜ੍ਹੀ ਜਾਂਦੀ ਹੈ ਨਾ। ਬਹੁਤ ਕਣਕਾਂ ਦੇ ਨਾ ਤੀਲੇ ਚੜ੍ਹੀ ਜਾਂਦੀਆਂ।
ਗਰਮੀ ਪਈ ਸੀ ਨਾ ਇੱਥੇ, ਬਾਅਦ ਚ ਆ ਕੇ ਠੰਡ ਕਰ ਗਿਆ, ਉਹਨੇ ਬਣਾ ਦੇਣਾ। ਇਹ ਤੀਲੇ ਚੜ੍ਹ ਜਾਂਦੀਆਂ ਕਣਕ।
ਤੇ ਇੱਧਰ ਦੇਖੋ, ਆਹ ਕਣਕ ਨੇ ਨਾ ਜਿਹੜਾ ਖਾਲ ਨਾਲ ਕਿਆਰਾ ਹੈ, ਇਹ ਤੋਂ ਗਾਂਹ ਵਾਲੀ ਕਣਕ ਵੇਖ ਤੂੰ। ਨਾਲੇ ਉਹਦੇ ਚ ਰੇਹ ਵੀ ਉਹਨੇ ਦੋ ਢਾਈ ਗੱਟੇ ਪਾਏ ਆ, ਢਾਈ ਗੱਟੇ ਜਾਂਦਾ। ਆਪਾਂ ਤਿੰਨ ਤਿੰਨ ਪਾਤੇ ਤੇ ਪਰ ਉਹਨੇ ਰੌਣੀ ਕਰਕੇ ਬੀਜਿਆ ਸੀ।
ਫਰਕ ਪੈਂਦਾ ਰੌਣੀ ਦਾ।
ਆਹ ਵੇ ਪਾਲਕ ਹੈ ਨਾ, ਵੇਖ ਪਾਲਕ, ਵੇਖੋ ਵੀ ਪਾਲਕ ਦੇ ਪੂਰੇ ਚੌੜੇ ਪੱਤੇ ਆ, ਹੈ ਨਾ। ਆਹ ਗੋਭੀ ਵੇਲਾ ਆਪਦੀ ਆਪ ਉੱਗਰ ਕੇ ਫੁੱਲ ਬਣ ਗਿਆ ਸੀ। ਤਾਂ ਗਾਂਹ ਵੇਖ ਕੇ ਆਉਣਾ ਕਣਕ ਆ। ਆਹ ਕੀੜੇ ਵੇਖੀ। ਮਿੱਧੀ ਨਾ ਇਹਨਾਂ ਨੂੰ ਵਿਚਾਰਿਆਂ ਨੂੰ।
ਭੌਣ ਕਿੱਥੇ ਹੈਗੀ?
ਪਤਾ ਨਹੀਂ ਕਿੱਥੇ ਹੈ, ਬਹੁਤ ਭੌਣ।
ਉੱਥੇ ਨਾ ਨਾਲ ਸੜਕ ਨੂੰ ਜਦੋਂ ਜਾਂਦੇ ਆਪਾਂ, 2 ਕਿੱਲੇ ਉਹਨਾਂ 'ਚ ਭੈਣ ਚੋ ਨਾਲ ਨਾਲ ਹੈਗਾ ਖਾਲੀ ਜਿਹੀ ਥਾਂ 'ਚ ਇੱਧਰ ਨਾ। ਦੋ ਕਿ ਤਿੰਨ ਆ ਉੱਥੇ।
ਆਪਾਂ ਨੂੰ ਸਪਰੇਅ ਕਰਨੀ ਪਊ। ਬਾਹਲੀ ਗੰਦੀ ਸ਼ੈ ਆ ਪਾਲਕ ਜਾਂ ਤਾਂ। ਇਹ ਐਤਕੀ ਥੋੜਾ ਨਾ ਤੇ ਆਉਂਦੇ ਸਾਲ ਵੇਖੀ ਤੂੰ।
ਆਹ ਵੇਖ ਕਣਕ, ਕਣਕ ਡਿੱਗੀ ਦੇਖ ਉੱਤੋਂ ਲੜਦੀ ਜੀ।
ਹੂੰ।
ਹੂੰ। ਅੱਗੇ ਨਾ ਇਹਦੇ ਚ ਦੌਗੇ ਜਿਹੇ ਪੈ ਜਾਂਦੇ ਨੇ ਹਨਾ।
ਹੂੰ।
ਐਤਕੀ ਆਏ ਨਹੀਂ।
ਇਹ ਤਾਂ ਕੇਰਾਂ ਦਾ ਕਿਰਪਾ ਗਾਂਹ ਪਤਾ ਲੱਗੂ ਇਹ 'ਚ।
ਹੂੰ। ਚੱਲ।
ਕੇਰਾਂ ਦਾ ਕਿਰਪਾ ਮਾਲਕ ਦੀ।
ਹੂੰ। ਠੀਕ ਹੈ ਕਣਕ ਤਾਂ ਸਾਰੀ ਹਨਾ।
ਬਹੁਤ ਵਧੀਆ।
ਕੀ ਮੇਲਾ ਨਹੀਂ ਵੇਖਣ ਗਿਆ ਫਿਰ?
ਮੇਲਾ ਭਰਾ ਗੋਡੇ ਨੀ ਇੰਨੇ ਕੰਮ ਕਰਦੇ ਸੀ।
ਹੈਂ?
ਗੋਡੇ ਨਹੀਂ ਕੰਮ ਕਰਦੇ ਸੀ ਇੰਨੇ।
ਗੋਡਿਆਂ ਨੂੰ ਕੀ ਹੋ ਗਿਆ?
ਗੋਡੇ ਦੁਖਦੇ ਯਾਰ ਭੈਣ ਚੋ, ਠੰਡ ਜੀ ਚ ਆ ਕੇ ਨਾ ਬਾਹਲੇ ਬਾਹਲੇ ਦਰਦ ਕਰਦੇ ਆ।
ਹੂੰ।
ਨਾਲੇ ਹੱਡ ਜਿਹੇ ਠਰ ਜਾਂਦੇ ਹਾਂ।
ਠੰਡ ਚ ਆ ਗਈ? ਹੁਣ ਠੰਡ ਜਾਣੀ ਕਿ ਗੋਡੇ ਤੇਰੇ ਦੁਖਦੇ ਆ ਹੈਂ?
ਹੂੰ।
ਗੋਡੇ ਬਈ ਤੇਰੇ ਨੀ ਇਕੱਲੇ ਦੁਖਦੇ, ਗੋਡੇ ਬਹੁਤ ਦੁਨੀਆ ਦੇ ਦੁਖਦੇ ਆ।
ਗਰਮੀ 'ਚ ਨਹੀਂ ਸੀ ਪਤਾ ਲੱਗਦਾ ਸੀ ਯਾਰ ਇੰਨਾ।
ਨਹੀਂ ਬਾਈ ਸੁੱਖੇ, ਪਤਾ ਕੀ ਗੱਲ ਆ, ਹਾਂ ਗਰਮੀ 'ਚ ਫਰਕ ਤਾਂ ਪੈਂਦਾ ਹੈ, ਠੰਡ ਦਾ ਤੇ ਗਰਮੀ ਦਾ ਫਰਕ ਤਾਂ ਹੈਗਾ ਹੀ ਹੈ ਯਾਰ।
ਹੁਣ ਤਾਂ ਭੈਣ ਐਂ ਲੱਗਦਾ ਹੱਡ ਜਿਹੇ ਜਿਵੇਂ ਠਰੀ ਜਾਂਦੇ ਹੁੰਦੇ ਆ।
ਹੂੰ।
ਉਦੋਂ ਨਹੀਂ ਐਂ ਲੱਗਦਾ ਸੀ।
ਬਾਕੀ ਮੇਲੇ ਤੇ ਯਾਰ ਧੱਕੇ ਹੁੰਦੇ ਆ ਨਾ।
ਹੂੰ, ਭੀੜ ਬਾਹਲੀ ਹੁੰਦੀ ਹੈ ਨਾ, ਪਹਿਲੇ ਦਿਨ ਨਹੀਂ ਜਾਇਆ ਜਾਂਦਾ।
ਬਾਕੀ ਉਮਰ ਦੇ ਬਾਕੀ ਉਮਰ ਦੇ ਹਿਸਾਬ ਨਾਲ ਹੁੰਦਾ ਹੈ।
ਹੂੰ।
ਹੁਣ ਇਸ਼ਨਾਨ ਵੀ ਆ ਉੱਦਾਂ ਹੈ ਨਾ, ਲੋਕ ਇਸ਼ਨਾਨ ਕਰਨ ਵੀ ਜਾਂਦੇ ਆ।
ਹੂੰ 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 ਹੂੰ।
ਤੇ ਮੇਲਾ ਹੁੰਦਾ ਮੁੰਡਿਆਂ ਖੁੰਡਿਆਂ ਦਾ, ਜਿਹੜੇ ਤੁਰਨ ਫਿਰਨ ਤਕੜੇ ਆ ਨਾ, ਗੱਭਰੂ ਹੈ।
ਹੂੰ। ਹੂੰ।
ਹੁਣ ਆਪਣਾ ਹੁਣ 45 45 ਸਾਲ ਦੇ ਆਪਾਂ ਹੋ ਗਏ ਤੇ
ਯਾਰ ਜ਼ਿਆਦਾ ਹੀ ਹੋ ਗਿਆ।
ਆਪਣਾ ਫਿਰ ਕਾਹਦਾ ਮੇਲਾ ਯਾਰ,
ਹੂੰ।
ਆਪਾਂ ਹੁਣ ਕਿੱਥੋਂ ਇੰਨਾ ਤੁਰਾਂ ਫਿਰਾਂਗੇ। ਫਿਰ ਵੀ ਚੱਲ ਫਰਕ ਤਾਂ ਪੈਂਦਾ ਹੀ ਹੈ, ਚੱਲ ਆਪਾਂ ਨਹੀਂ ਵੀ ਉਹਦੇ ਵਿਚਾਲੇ ਜਿਹੇ ਹੋ ਗਏ, ਫਿਰ ਵੀ ਅਕਸਰ ਫਰਕ ਤਾਂ ਪੈਂਦਾ ਹੀ ਆ ਉਮਰ ਦਾ।
ਹੂੰ। ਹੂੰ।
ਨਾਲ ਜਿਵੇਂ ਜਿਵੇਂ ਉਮਰ ਵੱਧਦੀ ਉਵੇਂ ਬੰਦਾ ਪਤਾ ਲੱਗਦਾ ਜਾਂਦਾ ਵੀ ਉਹ ਜੇ ਭੀੜ ਭੜੱਕਿਆਂ 'ਚ ਬਾਹਲਿਆਂ 'ਚ ਨਹੀਂ ਜਾਂਦਾ, ਕੱਸ ਵਾਲਿਆਂ 'ਚ।
ਹੂੰ।
ਇਹ ਧੱਕ ਧੱਕੇ ਬਹੁਤ ਹੁੰਦਾ ਨਾ ਕੰਮ।
ਹੂੰ। ਹੂੰ। ਤੈਨੂੰ ਇੱਕ ਗੱਲ ਹੋਰ ਦੱਸਦਾ ਮੈਂ।
ਹੂੰ।
ਇਹ 92 ਚ ਗਿਆ ਸੀ ਮੈਂ ਮੇਲਾ ਵੇਖਣ।
ਹੂੰ। ਹੂੰ।
ਉਦੋਂ ਬਾਈ ਦੇਵ ਵੀ ਸੀ, ਬਾਬਾ ਸਰੂਪਾ, ਕੇਵਲ।
ਹੂੰ।
ਇਹ ਫੌਜੀ ਗੱਡੀ ਆ ਗਈ ਤੇ ਉੱਥੇ ਗਿਆ ਰੁਲ ਮੈਂ।
ਨਹੀਂ ਉੱਥੇ ਜਾ ਵੜੇ ਸੀ ਮੁਕਤਸਰ?
ਹਾਂ।
ਅੱਛਾ।
ਤੇ ਮੈਂ ਰੁਲ ਗਿਆ ਤੇ ਇਹਨਾਂ ਨੇ ਬਈ ਭਾਲਿਆ ਭੂਲਿਆ ਕਿ ਨਹੀਂ?
92 ਦੀ ਗੱਲ ਹੈ।
ਹਾਂ, ਭਾਲਿਆ ਭੂਲਿਆ ਕਿ ਨਹੀਂ ਭਾਲਿਆ।
ਹੂੰ। ਭਾਲਿਆ ਤਾਂ ਕਿੱਥੇ ਜਾਂਦਾ ਵੀਰੇ।
ਤੇ ਪੈਸੇ ਮੇਰੇ ਕੋਲ ਸੀਗੇ, ਮੈਂ ਆਉਂਦੇ ਨੇ ਨਾਲੇ ਤਾਂ ਅਮਰੂਦ ਲੈ ਲਏ, ਨਾਲੇ ਸਵਰਾਜ ਵਾਲਿਆਂ ਦੇ ਏਜੰਸੀ ਉੱਥੇ ਲੱਗਿਆ ਪਿਆ VCR, ਉਹ ਵੇਖਿਆ।
ਹੂੰ। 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 ਉਦੋਂ VCR ਹੁੰਦੇ ਸੀ ਨਾ।
ਹੂੰ।
ਹੂੰ।
ਤੇ 5 ਰੁਪਈਆਂ ਦੇ ਮੈਂ ਅਮਰੂਦ ਲੈ ਲਏ ਤੇ ਬੱਸ 'ਤੇ ਬਹਿ ਗਿਆ ਉੱਤੇ ਛੱਤ 'ਤੇ।
ਹੂੰ।
ਤੇ ਇਹ ਮਾੜਾ ਮੋਟਾ ਹੀ ਕਿਰਾਇਆ ਲੱਗਦਾ ਸੀ, 5 ਕੁ ਰੁਪਈਏ ਮੈਨੂੰ ਲੱਗਦਾ ਮੁਕਤਸਰ ਦਾ ਸੀਗਾ ਕਿਰਾਇਆ ਉਦੋਂ।
ਹੂੰ, ਇੰਨਾ ਕੀ ਹੋਊਗਾ, ਹਾਂ।
ਰੁਪਈਆ ਕਿ 2 ਰੁਪਈਏ ਆਪਣੇ ਇੱਥੋਂ ਦੇ ਲੱਗਦੇ ਸੀਗੇ।
ਹੂੰ
ਤੇ ਮੈਂ ਤਾਂ ਘਰੇ ਆ ਗਿਆ ਤੇ ਮੈਨੂੰ ਆ ਕੇ ਉਹ ਇੰਨਾ ਲੜੇ ਨਾ ਮੁੜ ਕੇ, ਛੱਡ ਗੱਲਾਂ ਦੇ ਕੰਜਰਾ, ਕਹਿੰਦਾ ਤੂੰ ਸਾਨੂੰ ਤਾਂ ਦੱਸ ਦਿੰਦਾ, ਉੱਥੇ ਖੜਾ ਰਹਿੰਦਾ ਜਿੱਥੇ ਖੜਾ ਸੀ, ਵੀ ਰੁਲ ਗਿਆ ਸੀ।
ਹੂੰ ਹੂੰ। ਨਹੀਂ।
ਵੀ ਅਸੀਂ ਪਿਛਾਂਹ ਨੂੰ ਮੁੜ ਕੇ ਵੇਖਿਆ ਤੈਨੂੰ ਬਹੁਤ ਦੂਰ ਤੱਕ ਆ ਗਏ।
ਹੂੰ।
ਫਿਰ ਅਸੀਂ ਆਖਿਆ ਵੀ ਚੱਲ ਹੁਣ ਤਾਂ ਚੱਲੀਏ, ਵੀ ਆਪੇ ਵੇਖਾਂਗੇ ਘਰੇ ਜਾ ਕੇ।
ਇਹ ਗੱਲ ਪਤਾ ਕੀ ਹੈ ਸੁੱਖੇ, ਉਦੋਂ ਨਾ ਭੀੜ ਹੁੰਦੀ ਬਾਹਲੀ ਸੀ।
ਬਾਹਲੀ ਮਾੜਾ ਜਿਹਾ ਯਾਰ, ਇੱਕ ਪਹਿਲੀ ਵਾਰ ਗਿਆ ਸੀ ਉਦੋਂ ਮੈਂ।
ਹਾਂ, ਆਹੋ, ਪਹਿਲੀ ਪਹਿਲੀ ਵਾਰ ਮੇਲੇ 'ਤੇ ਗਿਆ ਸੀ।
ਹੂੰ
ਭੀੜ ਹੁੰਦੀ ਵੀ ਬਾਹਲੀ ਸੀ ਬਾਈ। ਇੱਕ ਸਾਲ ਮੈਂ ਵੀ ਗਿਆ ਸੀ ਬਾਈ।
ਹੂੰ। ਇੱਕ ਵਾਰੀ ਗਿਆ ਸੀ ਆਪਣੇ ਨਾਲ ਚਾਚਾ ਨਾਮਾ, ਉਹਦੀ ਜੁੱਤੀ <laughs> ਲਹਿ ਗਈ ਉੱਥੇ, ਚੱਕੀ ਨਾ ਚੱਕਣ ਕਿਹੜੇ ਕੰਜਰ ਨੇ ਦੇਣੀ ਸੀ।
ਹੂੰ। ਚੱਕਣ ਤਾਂ ਕੌਣ ਦਿੰਦਾ ਇੰਨੀ ਭੀੜ 'ਚ।
ਹੂੰ। ਤੇ ਉਧਰੋਂ ਡਾਂਗਾਂ ਜਿਹੀਆਂ ਤਾਂ ਚੱਲ ਪਈਆਂ, ਵੀ ਕਿਹੜੀਆਂ ਗੱਲਾਂ ਕਰਦਾ, ਇਹ ਪੈਰ ਹੀ ਨਹੀਂ ਲੱਗਣ ਦਿੰਦੇ।
ਬਹੁਤ ਡਾਂਗਾਂ ਚੱਲਦੀਆਂ ਮੇਲੇ ਤੇ। ਯਾਰ ਜਿਹੜੇ ਹੁੰਦੇ ਨਾ ਮੁੰਡੇ ਖੁੰਡੇ, ਉਹ ਚੀਕਾਂ ਮਾਰਦੇ ਆ, ਰੌਲਾ ਪਾਉਂਦੇ।
ਹੂੰ
ਨਹੀਂ ਯਾਰ, ਕੋਈ ਰੇਹੜੀ ਲੱਗੀ ਆ, ਉਹ ਚੱਕ ਕੇ ਮੁੱਧੀ ਮਾਰਤੀ। ਹੈਂ, ਇਹ ਜਿਹਾ ਕੰਮ ਮਾੜਾ ਜਿਹਾ ਇੱਕ ਥਾਂ ਕਰਤਾ ਤੇ ਮੁੜ ਕੇ ਚੱਲ ਪੈਂਦਾ ਕੰਮ।
ਹੂੰ ਹੂੰ।
ਹੂੰ।
ਮਰੀਰ ਆਵੇ ਤਾਂ।
ਨਹੀਂ, ਇੱਕ ਦੋ ਦਿਨ ਲੇਟ ਵੇਖਿਆ ਵੀ ਯਾਰ ਮੇਲਾ। ਮੇਲਾ ਐਡੀ ਛੇਤੀ ਥੋੜ੍ਹਾ ਜਾਂਦਾ ਜਦੋਂ ਮਾੜੀ ਜਿਹੀ ਰੈਲ ਹੋ ਜੇ।
ਹੂੰ ਹੂੰ
ਅਸਲ ਹੁਣ ਮੇਲੇ ਵਾਲੇ ਦਿਨ ਭੀੜ ਨਹੀਂ ਇੰਨੀ ਹੁੰਦੀ, ਜੇ ਅਗਲੇ ਦਿਨ ਬਾਹਲੀ ਭੀੜ ਹੁੰਦੀ ਆ। ਹਰ ਕੀ ਕਹਿੰਦਾ ਯਾਰ ਆਪਾਂ ਨਾ ਅਗਲੇ ਦਿਨ ਚੱਲਾਂਗੇ।
ਹੂੰ ਹੂੰ
ਹੂੰ। ਅਤੇ ਤਾਂ ਕਰਕੇ ਭੀੜ ਅਗਲੇ ਦਿਨ ਹੋਣ ਲੱਗ ਗਈ। ਅਤੇ
ਹੂੰ।
ਬਾਕੀ ਬਈ ਜਿਹਨੇ ਵੇਖਣਾ ਮੇਲਾ ਵੇਖਣਾ ਹੀ ਹੈ ਨਾ, ਕਿੰਨੀ ਕਿੰਨੀ ਦੂਰੋਂ ਆਉਂਦੇ ਯਾਰ। ਆਪਾਂ ਨੂੰ ਤਾਂ ਐਂ ਲੱਗਦਾ ਯਾਰ ਮੁਕਤਸਰ ਆਹ ਕਿਹੜਾ 20 ਕਿਲੋਮੀਟਰ ਵਾਟ ਹੈ ਨਾ।
ਹਾਂ।
ਅਤੇ ਜਿਹੜੇ ਦੂਰੋਂ ਵੇਖਣ ਆਉਂਦੇ ਮੇਲਾ, ਉਹਨਾਂ ਨੂੰ ਚਾਅ ਹੁੰਦਾ ਵੀ ਮੇਲਾ ਵੇਖ ਕੇ ਆਈਏ, ਮੇਲਾ ਵੇਖ ਕੇ ਆਈਏ।
ਹੂੰ
ਆਪਣਾ ਤਾਂ ਚੱਲ ਚਾਅ ਲੱਥੇ ਪਏ ਆ ਨਾ।
ਹੂੰ।
ਬਾਕੀ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਜੇ
ਉਦੋਂ ਗਏ ਵੀ ਆਪਾਂ ਲਗਾਤਾਰ ਦੋ ਤਿੰਨ ਵਾਰੀ ਜਾ ਵੜੇ ਸੀ ਨਾ।
ਹੂੰ
ਮੁੜ ਕੇ ਐਂ ਹੁੰਦਾ ਯਾਰ ਉੱਥੇ ਤਾਂ ਐਂ ਧੱਕੇ ਹੀ ਵੱਜਣਗੇ, ਤੂੰ ਰਹਿਣ ਦੇ, ਕੀ ਲੈਣਾ ਮੇਲੇ।
ਹੂੰ।
ਹੁਣ ਤਾਂ ਹੋ ਗਏ ਮੇਰਾ 5-6 ਸਾਲ ਮੈਂ ਤਾਂ ਗਿਆ ਹੀ ਨਹੀਂ ਕਿਤੇ।
ਮੈਂ ਤਾਂ ਆਪ ਨਹੀਂ ਗਿਆ, ਜੀਅ ਨਹੀਂ ਕਰਦਾ ਯਾਰ ਜਾਣ ਨੂੰ। ਅੱਜ ਵੀ ਗੁਰਪ੍ਰੀਤ ਨਾਲ ਚੱਲੀਏ, ਮੈਂ ਕਿਹਾ ਨਾ ਭਰਾ,
ਹੂੰ
ਮੈਂ ਪੱਠੇ ਪੁੱਠੇ ਲਿਆਉਣੇ ਆ ਸਵੇਰੇ, ਦਵਾਈ ਛਿੜਕਣ ਦਾ ਕੋਈ ਬਣਾਵਾਂਗੇ ਪ੍ਰੋਗਰਾਮ।
ਹੂੰ
ਅਤੇ ਬਾਕੀ ਆਇਆ ਨਾ ਯਾਰ ਮੇਲਿਆਂ 'ਚ ਜਿਹਦਾ ਤਾਂ ਕੋਈ ਮੁਲਾਜ਼ਮ ਹੈ।
ਹੂੰ
ਹੁਣ ਹਰ ਇੱਕ ਥਾਂ 'ਤੇ ਟਿਕਟਾਂ ਕੀਤੀਆਂ ਪਈਆਂ ਹੈਂ।
ਹੂੰ।
ਅੱਗੇ ਟਿਕਟ ਟੁਕਟ ਨਹੀਂ ਹੁੰਦੀ ਸੀ।
ਹਾਂ।
ਮੈਂ ਤਾਂ ਨਹੀਂ ਵੇਖੀ ਸੀ ਟਿਕਟ ਵੀ ਉਹਨਾਂ ਦੀ ਤਾਂ ਹੋਣੀ ਹੈ ਚੱਲ ਜਿਹੜੀ ਹੈਗੀ ਯਾਰ, ਜੇ ਕਿਸੇ ਨੇ ਸਰਕਸ ਵੇਖਣੀ ਹੈ ਜਾਂ ਆਪਣਾ ਹੂਟਾ ਲੈਣਾ, ਉਹਦੀ ਤਾਂ ਟਿਕਟ ਹੁੰਦੀ ਹੈ। ਹੁਣ ਨਾ ਉਹ ਗੇਟ ਬਣਾ ਦਿੰਦੇ ਜਿੱਥੇ ਸਾਰਾ ਕੁਝ ਹੈਗਾ, ਉਹਦੇ ਅੰਦਰ ਵੜਨ ਦੀ ਟਿਕਟ ਹੈ।
ਹੂੰ।
ਕੁਛ ਵੇਖ ਨਾ ਚੜ੍ਹ ਨਾ ਚੜ੍ਹ, ਕੁਛ ਵੇਖ ਨਾ ਵੇਖ ਤਾਂ ਵੀ ਟਿਕਟ।
ਆਹ ਜਿੱਥੇ ਵੀ ਖੜ੍ਹਦੇ ਆ ਨਵੀਆਂ ਚੀਜ਼ਾਂ।
ਨਹੀਂ, ਜਿੱਥੇ ਮੇਲਾ ਲੱਗਦਾ, ਮੇਲਾ ਦੂਜਾ ਜਾਣੀ ਕਿ ਜਿੱਥੇ ਚੰਡੋਲਾਂ ਆਉਂਦੀਆਂ, ਹਾਂ, ਜਿੱਥੇ ਇਹ ਜਿਹੀ ਚੀਜ਼ ਹੁੰਦੀ ਹੈ ਨਾ, ਸਰਕਸਾਂ ਲੱਗਦੀਆਂ ਅਤੇ ਉੱਥੇ ਉਹਦੇ ਗੇਟ 'ਤੇ ਟਿਕਟ।
ਹੂੰ। ਚੜੋਲਾਂ ਵਾਲਾ, ਅੱਛਾ। ਹੂੰ ਹੂੰ। ਹੂੰ।
ਉਹ ਫਿਰ ਯਾਰ ਬਾਕੀ ਤਕੜੇ ਦਾ ਐਂ ਹੁੰਦਾ, ਜਿਹਦਾ ਕੋਈ ਮੁਲਾਜ਼ਮ ਹੈ ਉਹ ਤਾਂ ਬਈ ਹੁਣ ਜਿਹਦਾ ਕੋਈ ਪੁਲਿਸ 'ਚ ਲੱਗਿਆ ਉਹ ਤਾਂ ਉਹਨੂੰ ਕਹਿ ਕੇ ਲੈ ਲੈਂਦਾ। ਉਹਨਾਂ ਨੂੰ ਤਾਂ ਟਪਾ ਦਿੰਦੇ ਆ ਅਤੇ ਫਿਰ ਦੂਜੇ ਬੰਦੇ ਨੂੰ ਨਾ ਟਪਾਉਂਦੇ, ਉਹ ਨਜਾਇਜ਼ ਹੀ ਖਰਚਾ ਹੈ।
ਹੂੰ।
ਵੀ ਤੁਸੀਂ ਅੰਦਰ ਜਾਣ ਦਿਓ, ਜੇ ਕਿਸੇ ਨੇ ਹੂਟਾ ਲੈਣਾ ਆਪੇ ਪੈਸੇ ਦੇ ਕੇ ਲੈ ਲੂਗਾ, ਕਿ ਨਹੀਂ?
ਹੂੰ।
ਜੇ ਕਿਸੇ ਨੇ ਕੁਛ ਵੇਖਣਾ ਤਾਂ ਵੀ ਅਗਲਾ ਟਿਕਟ ਕਟਾ ਲੂ।
ਹੂੰ।
ਬਾਕੀ ਤਕੜੇ ਦਾ ਸੱਤੀ ਵੀ ਸੌ ਹੈ, ਜਿਵੇਂ ਆਂਹਦੇ ਹੁੰਦੇ ਆ ਨਾ, ਤਕੜਾ ਬੰਦਾ ਕਿਸੇ ਦੇ ਪ੍ਰੋਗਰਾਮ 'ਤੇ ਜਾ ਵੜੇ, ਮੰਨ ਕੇ ਚੱਲ ਵੀ ਹੁਣ ਕਿਸੇ ਦੇ ਵਿਆਹ ਹੈ, ਹੈਂ, ਮੰਨ ਲਾ ਤਕੜਾ ਬੰਦਾ ਗਿਆ, ਜਿਵੇਂ ਕੋਈ ਲੀਡਰ ਗਿਆ।
ਹੂੰ।
ਲੀਡਰ ਗਿਆ, ਹੁਣ ਲੀਡਰ ਨੂੰ ਤਾਂ ਜਦੋਂ ਲੀਡਰ ਜਾ ਵੜਿਆ ਹੰਭਲੇ ਪੈ ਜਾਣਗੇ ਉਹ।
ਹਾਂ ਹਾਂ।
ਵੀ ਯਾਰ ਲੀਡਰ ਆ ਗਿਆ, ਲੀਡਰ ਆ ਗਿਆ, ਭੱਜੇ ਫਿਰਨੇ, ਹੁਣ ਕਿੱਥੇ ਬਹਾਈਏ ਇਹਨੂੰ, ਵੀ ਕਿੱਥੇ ਕੁਰਸੀ ਡਾਹੀਏ ਇਹਦੇ ਨੂੰ, ਕੀ ਲਿਆ ਕੇ ਖਵਾਈਏ, ਹੈਂ।
ਹੂੰ। ਹੂੰ।
ਉਹ ਤਕੜੇ ਨੂੰ ਵੀ ਬਹਾਉਣ ਨੂੰ ਥਾਂ ਨਹੀਂ ਥਾਉਂਦਾ ਉਹਨਾਂ ਨੂੰ, ਵੀ ਆਹ ਥਾਂ ਤਾਂ ਯਾਰ ਇਹਨੂੰ ਬਹਾਉਣ ਵਾਲਾ ਨਹੀਂ ਗਾ, ਵੀ ਇੱਥੇ ਨਹੀਂ ਬਹਾਉਣਾ ਉੱਥੇ ਬਹਾਉਣਾ, ਇੱਥੇ ਨਹੀਂ ਬਹਾਉਣਾ ਉੱਥੇ ਬਹਾਉਣਾ।
ਹੂੰ।
ਅਤੇ ਜਿਹੜਾ ਮਾੜਾ ਬੰਦਾ ਹੈ, ਜੇ ਮਾੜਾ ਕਿਸੇ ਦੇ ਜਾ ਵੜੂ ਪ੍ਰੋਗਰਾਮ 'ਤੇ, ਉਹਨੂੰ ਕੋਈ ਪੁੱਛਦਾ ਨਹੀਂ।
ਹੂੰ।
ਨਾ ਉਹਨੂੰ ਬਹਿਣ ਨੂੰ ਥਾਂ, ਨਾ ਤਕੜੇ ਨੂੰ ਬਹਿਣ ਨੂੰ ਥਾਂ।
ਹੂੰ।
ਵੀ ਮਾੜੇ ਦਾ ਤਾਂ ਵੇਖ ਲਾ ਤੂੰ, ਵੀ ਮਾੜੇ ਨੂੰ ਤਾਂ ਐਂ ਨਹੀਂ ਪੁੱਛਦੇ ਯਾਰ ਇਹ ਤਾਂ ਇਹਦੇ ਨਹੀਂ ਕੀ ਚੱਕਣਾ। ਹੂੰ। ਅਤੇ ਤਕੜਾ ਐਂ ਆ ਵੀ ਉਹ ਬਈ ਚੱਲਦਾ ਪੁਰਜਾ ਹੁੰਦਾ ਲੀਡਰ ਆਪਾਂ, ਕਿ ਨਹੀਂ?
ਹੂੰ।
ਅਗਲਾ ਕਹਿੰਦਾ ਇਹਨੂੰ ਬਹਾਓ ਕਿਤੇ ਨਾ ਕਿਤੇ ਚੰਗੇ ਥਾਂ, ਇਹਨੂੰ ਚੰਗੀ ਦਾਰੂ ਧਰੋ, ਚੰਗਾ ਸਮਾਨ ਖਾਣ ਨੂੰ ਧਰੋ, ਕਿ ਨਹੀਂ?
ਹੂੰ।
ਅਤੇ ਕੰਮ ਮਾੜੇ ਨੇ ਆਉਣਾ ਹੁੰਦਾ, ਮੈਂ ਤੈਨੂੰ ਦੱਸਾਂ।
ਆਉਂਦਾ ਹੀ ਮਾੜਾ ਹੈ, ਤਕੜਾ ਤਾਂ ਢੂਈ ਨਹੀਂ ਮਾਰਦਾ ਕੇਰਾਂ, ਉਹਨਾਂ ਦਾ ਆਪਦਾ ਗਾਉਂ ਹੁੰਦਾ ਬਸ ਵੀ ਵੋਟਾਂ ਲੈਣ ਤੱਕ, ਉਦੋਂ ਬਾਅਦ ਤਾਂ ਕਹਿ ਦਿੰਦੇ ਖੜ੍ਹ ਜਾਓ।
ਹੂੰ। ਹੁਣ ਤੂੰ ਐਂ ਵੇਖ, ਮੰਨ ਲਾ ਖੇਤ ਕੋਈ ਕੰਮ ਕਰਦਾ ਹੈਂ, ਕੋਈ ਢਿੱਲ ਮੱਠ ਹੋ ਗਈ ਅਤੇ ਜੇ ਕੋਈ ਕੋਲ ਦੀ ਲੰਘਿਆ ਜਾਂਦਾ ਉਹ ਮਾੜਾ ਬੰਦਾ, ਅਤੇ ਉਹ ਤਾਂ ਗੱਲ ਸੁਣ ਲੂ ਨਾ ਉੱਥੇ, ਉਹ ਤਕੜਾ ਥੋੜ੍ਹਾ ਹੋਣ ਰਿਹਾ।
ਕਹਿ ਦਿੰਦੇ ਮੈਂ ਤਾਂ ਤੈਨੂੰ ਜਾਣਦਾ ਨਹੀਂ ਯਾਰ। ਹੂੰ ਹੂੰ। ਹੂੰ। ਹੂੰ।
ਹੂੰ।
ਹੂੰ ਹੂੰ।
ਜੇ ਤੈਨੂੰ ਕੋਈ ਪੰਡ ਪੱਠਿਆਂ ਦੀ ਚੁਕਾਉਣੀ ਹੈ ਤਾਂ ਮਾੜਾ ਤਾਂ ਚੁਕਾ ਦੂ, ਤਕੜਾ ਥੋੜ੍ਹਾ ਉਠਾਲਦਾ ਗੱਡੀ ਤੇਰੇ ਪੱਠਿਆਂ ਵਾਸਤੇ।
ਹੂੰ ਹੂੰ।
ਹੂੰ।
ਇਹ ਤਾਂ ਗੱਲ ਹੈਗੀ ਹੈ।
ਐਂ ਆ ਕੰਮ ਬਾਈ। ਬਾਕੀ ਦੁਨੀਆ ਚਲੋ ਚੱਲੀ ਦਾ ਮੇਲਾ ਹੈ, ਜਿਵੇਂ ਲੋਟ ਲੱਗਦਾ ਅਗਲਾ ਕਰੀ ਜਾਂਦਾ, ਕਿ ਨਹੀਂ? ਅਤੇ ਸਪਰੇਅ ਫਿਰ ਕਰੀਏ ਸਵੇਰੇ,
ਹੂੰ।
ਬਣਾਈਏ ਬੈਂਡ ਯਾਰ ਸਵੇਰੇ ਸਪਰੇਅ ਦਾ, ਸਪਰੇਅ ਫਿਰ ਲੇਟ ਹੋਈ ਜਾਂਦੀ ਹੈ।
ਹੂੰ।
ਹੁਣ ਧੁੱਪਾਂ ਲੱਗਦੀਆਂ।
ਪਾਣੀ ਕਿੱਥੋਂ ਲਾਵਾਂਗੇ ਯਾਰ? ਠੰਡਾ
ਪਾਣੀ ਮੋਟਰ ਲਿਆਵਾਂਗੇ ਛੱਡ ਕੇ ਉਹ।
ਇਹ ਤਾਂ ਚੱਲ ਜੂਗਾ।
ਉਹ ਮੋਟਰ ਛੱਡ ਕੇ ਲਿਆ ਕੇ ਨਾ ਅਤੇ ਦੋਨਾਂ ਨਾਲ ਡਹਿ ਪਾਂਗੇ, ਭੁੰਡੇ ਨਾਲ ਡਹਿ ਪਾਂਗੇ ਅਤੇ ਉਹਦੇ ਨਾਲ ਐਂ ਨਾ ਆਪਣੇ ਬਾਹਲਾ ਤਾਂ ਇੱਕ ਤਾਂ ਆਪਾਂ ਉਹ ਕਿੱਲੇ 'ਤੇ ਕਰਨੀ ਸਵਾਰ ਕੇ ਅਤੇ ਕੁਛ ਮੱਥਾ ਉਹਦਾ ਹੈ।
ਭੁੰਡੇ ਨੇ ਕਰਨੀ ਕਿ ਦੂਜੀ? ਇੱਧਰ ਤਿੰਨਾਂ ਕਿੱਲਿਆਂ 'ਚ ਹੀ ਮਾਰਨੀ ਉਹ ਸਾਰੇ 'ਚ।
3 ਕਿੱਲਿਆਂ 'ਚ ਤਾਂ ਆਪਾਂ ਐਂ ਨਾ ਉਹੀ ਕਰਨੀ ਆ ਬਾਥੂ ਵਾਲੀ, ਉਹ ਤਾਂ ਆਪਾਂ ਦੋ ਭੁੰਡੇ ਵੀ ਲਾ ਤੇ।
ਹੂੰ।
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 ਉਨੇ ਹੀ ਬਹੁਤ ਹੈ।
ਮੰਨ ਲਾ 6 ਆਹ ਇੱਧਰ ਤੇ 4 ਇਹਦੇ 'ਚ 10, ਤੇ ਉਦੋਂ ਨੂੰ ਉੱਧਰ ਦੋ ਜਣੇ ਉੱਧਰ ਖਿੱਚ ਲੈਣਗੇ ਕੰਮ। ਪੱਠੇ ਆਪਾਂ ਅੱਜ ਲੈ ਗਏ ਸਵੇਰੇ ਤਾਂ ਆਪਾਂ ਇਸ ਕੰਮ ਤੇ ਹੈ ਕਿ ਨਹੀਂ? ਤੇ ਲਾਈਟ ਤਾਂ ਹੈਗੀ ਆ, ਕੁੰਜੀਆਂ ਦਾ ਟਰਾਂਸਫਾਰਮ।
ਤੇ ਹਨਾ।
ਹੂੰ।
ਕਲੀ।
ਕਿਹਦੇ?
ਅਮਰੂਦ ਤੇ ਉਹ ਤੇ।
ਅਮਰੂਦ ਦੇ? ਕਲੀ? ਕਲੀ ਨਾਲ ਕੀ ਹੋ ਜਾਂਦਾ?
ਨਹੀਂ, ਫਲ ਚੰਗਾ ਲੱਗ ਗਿਆ।
ਨੂੰ ਜਿਵੇਂ ਕਿੰਨੂਆਂ ਦਾ ਬੂਝਾ ਹੈ, ਨਿੰਬੂਆਂ ਦਾ ਬੂਝਾ ਹੈ, ਤੇ ਆਹ ਕਿੰਨੂਆਂ ਦਾ ਬੂਝਾ ਪਤਾ ਨਹੀਂ ਇਹਦੇ ਕੀ ਲੱਗਣਗੇ ਕਿ ਨਹੀਂ ਯਾਰ, ਹੈ ਨਾ?
ਪਤਾ ਨਹੀਂ, ਇਹ ਤਾਂ ਦੁਬਾਰੇ ਜਦੋਂ ਫੁੱਟਣਗੇ ਉਦੋਂ ਪਤਾ ਲੱਗੂ।
ਵਿਖਾ, ਆਹ ਬੂਝੇ ਆ ਬਈ ਕਿੰਨੂਆਂ ਦਾ, ਆਹ ਬੂਝਾ ਨਿੰਬੂਆਂ ਦਾ। ਇਹ ਮੈਂ ਤੁਹਾਨੂੰ ਵਿਖਾਉਣਾ ਜ਼ੂਮ ਕਰਕੇ ਜੋ ਆਹ ਆਏ ਹੋਇਆ ਪਿਆ, ਪੀਲੇ ਜਿਹੇ ਪੱਤੇ ਪੈ ਗਏ ਯਾਰ, ਹੈ ਨਾ? ਅਸਲ ਇਹਨਾਂ ਨੂੰ ਕੀ ਪੈਂਦਾ ਹੈ?
ਪਤਾ ਨਹੀਂ।
ਤੇ ਇੱਕ ਇਹ ਹੈ ਨਿੰਬੂਆਂ ਦਾ ਬੂਝਾ ਸੀ ਇਹ, ਮੈਂ ਤੁਹਾਨੂੰ ਨੇੜੇ ਕਰਕੇ ਵਿਖਾਉਣਾ। ਆਹ ਤੇ ਇੱਕ ਆਹ ਹੈਗਾ ਕਿੰਨੂਆਂ ਦਾ, ਆਪਾਂ ਅੱਗੇ ਵੀ ਤੁਹਾਨੂੰ ਵਿਖਾਉਂਦੇ ਹੁੰਦੇ ਆ। ਪਤਾ ਤਾਂ ਠੰਡ ਨਾਲ ਐ ਵੇਖ ਪੱਤੇ ਐਂ ਜਿਹੇ ਆ, ਕਿਰਦੇ ਜਿਹੇ ਜਿਵੇਂ ਹੁੰਦੇ ਆ, ਹੈਨਾ? ਤੇ ਆਹ ਕਿੰਨੂਆਂ ਦਾ ਬੂਝਾ ਜਿਹਨੂੰ ਹਜੇ ਕੋਈ ਕਿੰਨੂ ਨਹੀਂ ਲੱਗਿਆ, ਉਹਨੂੰ ਤਾਂ ਲੱਗਿਆ ਸੀਗਾ।
ਇਹ ਤਾਂ ਲੱਗੇ।
ਹਾਂ, 8-9 ਕਿੰਨੂ ਲੱਗਿਆ ਸੀ, ਇਹਨੂੰ ਨਹੀਂ ਕੋਈ ਲੱਗਿਆ। ਹੁਣ ਮੈਂ ਤੁਹਾਨੂੰ ਪਿੱਛੇ ਹੋ ਕੇ ਵਿਖਾਉਣਾ ਇਹ ਬੂਝਾ ਵੀ ਦੂਜੇ ਬੂਝੇ ਨਾਲੋਂ ਕਿੰਨਾ ਵੱਡਾ ਹੈ। ਆਹ ਵੇਖੋ, ਪਤਾ ਨਹੀਂ ਬਈ ਇਹਨੂੰ ਕਿੰਨੂ ਲੱਗਣਗੇ ਕਿ ਇਹਨੂੰ ਖੱਟੀਆਂ ਲੱਗਣੀਆਂ, ਕੀ ਲੱਗੂ ਕਰਕੇ ਕਿੰਨੂ ਦੇ ਲਿਆਂਦੇ ਆ। ਆਹ ਨਿੰਬੂਆਂ ਦਾ ਕਰਕੇ ਲਿਆਂਦਾ ਸੀ, ਇਹਨੂੰ ਤਾਂ ਲੱਗਿਆ ਕੁਛ ਨਹੀਂ। ਨਾ ਤਾਂ ਇਹਦਾ ਪਤਾ ਇਹਨੂੰ ਕੀ ਲੱਗੂਗਾ, ਨਿੰਬੂਆਂ ਵਾਲੇ ਲੱਛਣ ਤਾਂ ਇਹਦੇ ਲੱਗਦੇ ਨਹੀਂ, ਹੈਨਾ? ਜੇ ਲੱਗੇ ਤਾਂ ਫਿਰ ਵੱਡੇ ਵੱਡੇ ਨਿੰਬੂ ਲੱਗਣਗੇ। ਤੇ ਆਹ ਕਿੰਨੂਆਂ ਦਾ ਬੂਝਾ, ਇਹਨੂੰ ਪਤਾ ਨਹੀਂ ਕੀ ਲੱਗੂਗਾ। ਵੱਡਾ ਤਾਂ ਐਂ ਦਰਖਤ ਵਾਂਗੂ ਹੋਈ ਜਾਂਦਾ ਤੇ ਇਹਨੂੰ ਜ਼ਰੂਰ ਲੱਗੇ ਸੀ। ਆਹ ਆਪਾਂ ਤੁਹਾਨੂੰ ਵਿਖਾਏ ਵੇ ਸੀਗੇ।
ਯਾਰ, ਇਹਦੇ ਨੂੰ ਹਨਾ।
ਹੈਂ, ਇਹਦਾ ਫਰਕ ਹੈ ਉਹਦੇ ਨਾਲ ਨਾ, ਇਹਦੀਆਂ ਡਾਹਣੀਆਂ ਸਿੱਧੀਆਂ ਜਿਹੀਆਂ ਬਾਹਲੀਆਂ ਜਾਂਦੀਆਂ ਸੁੱਖੇ ਬਾਈ। ਆਹ ਇਹਦੀਆਂ ਨਹੀਂ ਐਂ ਜਾਂਦੀਆਂ, ਇਹਦੇ ਨਾਲ ਜਿਹੇ ਜਾਂਦੀਆਂ ਤਾਂਹ ਨੂੰ।
ਇਹ ਹੋ ਜਾਊਗਾ, ਕਿੰਨੇ ਸਾਲਾਂ ਦੇ ਹੋ ਜਾਣਗੇ? 3 ਸਾਲਾਂ ਦੇ ਹੋ ਜਾਣਗੇ ਫੱਗਣ 'ਚ ਨਾ। ਫੱਗਣ 'ਚ ਲਿਆ ਕੇ ਲਾਏ ਸੀ ਆਪਾਂ ਬਈ, 3 ਸਾਲਾਂ ਦੇ ਹੋ ਜਾਣਗੇ। ਤੇ ਬਾਕੀ ਵੇਖੋ ਕੀ ਬਣਦਾ ਉਦੋਂ। ਆ ਇੱਧਰਲੇ ਪਾਸੇ ਆ ਵੇਖੋ ਤੁਸੀਂ ਸੇਕ, ਅਮਰੂਦਾਂ ਦੇ ਬੂਝੇ ਨੂੰ ਵੀ ਲੱਗਿਆ ਤੇ ਇਹਨੂੰ ਵੀ ਲੱਗਿਆ। ਨਾਲੇ ਬਹੁਤ ਪਰਾਲੀ ਪਿੱਛੇ ਕੀਤੀ ਸੀ। ਪਿੱਛੇ ਕੀਤੀ ਦਾ ਵੀ ਐਂ ਸੀਗਾ ਸੁੱਖੇ ਬਾਈ, ਉਹ ਨਾ ਜਿੱਥੇ ਇਕੱਠੀ ਹੋ ਗਈ ਉੱਥੋਂ ਸੇਕ ਪਿਆ ਇਹਨੂੰ ਜ਼ਿਆਦੇ ਪਰਾਲੀ ਦਾ। ਆਹ ਕੁਵਾਰ ਦਾ ਇਹਦੇ ਬੱਚੇ ਜੇ ਬਹੁਤ ਆ ਬਾਈ, ਆਪਾਂ ਇਹ ਨਾ ਪਾਸੇ ਲਾਈਏ ਸੁੱਖਿਆ। ਹੁਣ ਜਦੋਂ ਨਾ ਹੁਣ ਆਹ ਮਹੀਨਾ ਆਊਗਾ ਜਿਹੜਾ ਅਗਲਾ, 1, 2, 3, 4, ਵਾਹ ਵਾਹ ਯਾਰ, ਹੈ ਨਾ ਬੂਝੇ ਇਹ। ਇਹ ਜਿਵੇਂ ਪੰਜ ਛੇ ਤਾਂ ਇਹ ਹੋਣਗੇ ਨਿੱਕੇ ਨਿੱਕੇ, ਤੇ ਆਹ ਇੱਕ ਸੱਤ ਤੇ ਇੱਕ ਆਹ ਸੀ ਅੱਠ ਤੇ ਇੱਕ ਉਹ ਪਰੇ ਉਹਦੇ ਚ ਨੌ। ਇੱਕ ਪਾਸੇ ਲਾ ਦਈਏ ਇਹਨੂੰ, ਫੇਰ ਬਣੂ ਗੱਲ, ਹੈ ਨਾ?
ਹਾਂ, ਇਹਦੇ ਵੀ ਹੋਰ ਨਿਕਲਿਆ ਬੱਚਾ ਜਿਹਾ ਨਾਲ।
ਇਹਦੇ ਹੈਗਾ, ਹਾਂ।
ਉਹ ਨਿਕਲਿਆ।
ਇਹ ਕੀ ਗੱਲ, ਇਹ ਜੜ ਚੋਂ ਫੁੱਟਦੇ ਆ ਇਹ?
ਇਹ ਕਿ ਮੈਨੂੰ ਦੋ ਹੈ।
ਹਾਂ ਸੀ ਨਾ? ਦੋ ਕਿਉਂ, ਬਾਹਲੇ ਆ।
ਤਿੰਨ ਚਾਰ ਹੋਣਗੇ।
ਬਾਹਲੇ ਆ, ਬਾਹਲੇ ਆ। ਆਹ ਮਿੱਟੀ ਨੱਪੀ ਬੈਠੀ ਵੱਡਾ ਇਹਨੂੰ। ਬਾਹਲੇ ਆ।
ਆਹ ਦੇ ਬੱਚੇ ਜੀ ਕਿੰਨੇ ਬਣਦੇ ਤੇਰੇ?
ਇਹ ਆਵੇ, ਓਏ ਕਿੰਨੇ ਨਿਕਲੇ, ਵੇਖੀ ਆਵੇ।
ਆ ਦੇ।
ਬੱਚੇ ਜੀ, ਦਾਤੀ ਨਾ ਮਾਰਦੀਂ।
ਆ ਸੀ, ਆ ਸੀ।
ਬਹੁਤ ਆ ਯਾਰ, ਹੈ ਨਾ? ਹੋਣਗੇ ਉਹਦੇ ਵੀ ਸੁੱਖੇ ਬਾਈ, ਜਿਹੜਾ ਮੇਥੀ ਚ।
ਮੇਥੀ ਚ ਆ ਨਾ, ਪਤਾ ਨਹੀਂ ਲੱਗਦਾ।
ਇੱਕ ਮਿੰਟ। ਆਹ ਵੀ ਮੇਥੀ ਚ ਹੋਣਗੇ ਤੇ ਇਹਦੇ ਵੀ, ਇਹਦੇ ਪਤਾ ਨਹੀਂ ਲੱਗਦਾ। ਹੁਣ ਬੂਝਾ ਪੂਰਾ ਕਾਇਮ ਹੈ। ਚੱਲ ਚੱਲ ਚੱਲੀਏ, ਚੱਕ ਆਪਣੀ ਗੋਭੀ। ਬਾਕੀ ਬਈ ਗੋਭੀ ਦੇ ਫੁੱਲ ਬਣੇ ਕਿ ਨਹੀਂ ਬਣੇ, ਉਹ ਵੀ ਆਪਾਂ ਤੁਹਾਨੂੰ ਬਣਾਵਾਂਗੇ ਵੀਡੀਓ ਤੇ। ਗੋਭੀ ਦੇ ਫੁੱਲ ਬਣੇ ਕਿ ਨਹੀਂ ਬਣੇ, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ ਗੰਢੇ ਵੀ, ਵੀ ਕਿਵੇਂ। ਚਲੋ ਹੁਣ ਚੱਲਦੇ ਆਂ ਘਰ ਨੂੰ। ਆਹ ਜਿਹੜੀ ਹੋ ਗਈ ਆਪਣੀ ਸਰ੍ਹੋਂ, ਗੰਦਲੀ ਚੜ੍ਹਦੀ ਆਉਂਦਾ ਸੁੱਖਿਆ। ਮਾੜਾ ਵੱਤਰ ਆਵੇ ਤਾਂ ਆਪਾਂ ਚੋਕਣਾ ਇਹਨੂੰ, ਚੋਕ ਕੇ ਮੁੜ ਕੇ ਰੇਹ ਪਾ ਕੇ ਲਾਉਣਾ ਪਾਣੀ, ਹੈਂ? ਫੇਰ ਹੀ ਬਣੂ ਗੱਲ। ਚੱਲ ਚੱਲ ਚੱਲੀਏ।